ਦੇਖੋ ਜੀ, ਤੁਸੀਂ ਆਪਦੇ ਕੈਮਰੇ ਪਹਿਲਾਂ ਸੈੱਟ ਕਰ ਲਓ, ਇਹਨਾਂ ਦਾ ਬੜਾ ਖਤਰਾ।
ਚਲੋ ਸ਼ੁਰੂ, ਚਲੋ।
ਪੰਜਾਬੀ ਗੀਤ ਤੋਂ ਸ਼ੁਰੂ ਕਰ ਰਿਹਾ ਜੀ।
ਅਸਰ ਤੇ ਹੋਣਾ ਹੀ ਸੀ। ਦੋਸਤ ਅਸਰ ਤੇ ਹੈ ਜੀ। ਜੀ ਸਰ।
ਤੇਰੇ ਬਾਝੋਂ ਸੱਜਣਾ ਮੇਰਾ ਜੀ ਨਹੀਂ ਲੱਗਦਾ।
ਓਏ ਹੋਏ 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 ਹੋਏ।
ਸੁਖਵਿੰਦਰ ਅੰਮ੍ਰਿਤ ਜੀ ਦਾ ਸ਼ੇਅਰ ਬਹੁਤ ਦੇਰ ਪਹਿਲਾਂ ਉਹਨਾਂ ਨੇ ਦਿੱਤਾ ਸੀ ਮੈਨੂੰ, ਉਹਨਾਂ ਤੋਂ ਸ਼ੁਰੂ ਕਰ ਰਿਹਾ।
ਸ਼ੇਰ ਹੈ, ਗੀਤ ਹੈ ਸਾਰਾ?
ਸੁਖਵਿੰਦਰ ਅੰਮ੍ਰਿਤ ਜੀ।
ਨਹੀਂ, ਸਾਰਾ ਗੀਤ ਕਿ ਸ਼ੇਰ ਸਿਰਫ?
ਨਹੀਂ, ਸਾਰਾ ਕੁਝ ਵਿੱਚ ਹੀ ਹੈ।
ਅੱਛਾ ਅੱਛਾ।
ਤੇਰੇ ਬਾਝੋਂ,
ਵਿਜੇ, ਕੁਰਸੀ ਅੱਗੇ ਨੂੰ ਕਰ ਲਾ, ਕੁਰਸੀ ਅੱਗੇ ਨੂੰ ਕਰ ਲਾ ਤੂੰ।
ਤੇਰੇ ਬਾਝੋਂ
ਉਹ ਮਾਈਕ ਫੜ ਲੈ।
ਓ ਸੱਜਣਾ ਮੇਰਾ ਜੀ ਨਹੀਂ ਲੱਗਦਾ, ਜੀ ਨਹੀਂ ਲੱਗਦਾ।
ਬਸ, ਬਹਿ ਜਾ, ਬਹਿ ਜਾ।
ਇਹ ਜੱਗ ਸਾਰਾ ਤੇਰੇ ਬਾਝੋਂ, ਇਹ ਜੱਗ ਸਾਰਾ ਤੇਰੇ ਬਾਝੋਂ ਸੁੰਨਾ ਸੁੰਨਾ ਲੱਗਦਾ ਹੈ। ਓ ਤੇਰੇ ਬਾਝੋਂ ਸੱਜਣਾ ਮੇਰਾ ਜੀ ਨਹੀਂ ਲੱਗਦਾ। ਸੁਖਵਿੰਦਰ ਅੰਮ੍ਰਿਤ ਜੀ ਦਾ ਸ਼ੇਰ ਆਪ ਜੀ ਨਾਲ ਸਾਂਝਾ ਕਰ ਰਿਹਾ। ਐਵੇਂ ਗੈਰਾਂ ਨਾਲ ਮਿੱਠਾ ਮਿੱਠਾ ਬੋਲ ਹੋ ਗਿਆ, ਸਾਥੋਂ ਜ਼ਿੰਦਗੀ 'ਚ ਆਪੇ ਜ਼ਹਿਰ ਘੋਲ ਹੋ ਗਿਆ। ਰਹੂ ਉਂਗਲਾਂ ਤੇ ਪੋਟਿਆਂ ਚੋਂ ਲਹੂ ਸਿੰਮਦਾ, ਸਾਥੋਂ ਹੀਰਿਆਂ ਭੁਲੇਖੇ ਕੱਚ ਫੋਲ ਹੋ ਗਿਆ। ਸਾਨੂੰ ਬਾਲ ਕੇ ਬਨੇਰਿਆਂ ਤੇ ਦੀਵਿਆਂ ਦੇ ਵਾਂਗੂ, ਸਾਡਾ ਚੰਨ ਆਪ ਬੱਦਲਾਂ ਦੇ ਓਹਲੇ ਹੋ ਗਿਆ। ਅਸੀਂ ਟਾਹਣੀਆਂ ਦੇ ਗਲ ਨਾਲ ਲੱਗ ਲੱਗ ਰੋਏ, ਸਾਥੋਂ ਇੱਕ ਫੁੱਲ ਪੈਰਾਂ 'ਚ ਮਧੋਲ ਹੋ ਗਿਆ।
ਬਸ।
ਅਸੀਂ ਉਮਰਾਂ ਬਿਤਾਈਆਂ ਜਿੱਤੋਂ ਲੁਕ ਲੁਕ ਕੇ, ਅਸੀਂ ਉਮਰਾਂ ਬਿਤਾਈਆਂ ਜੀ ਤੋਂ ਲੁਕ ਲੁਕ ਕੇ, ਉਹ ਰਾਤੀ ਸੁਪਨੇ 'ਚ ਆਇਆ ਕੁੰਡਾ ਖੋਲ ਹੋ ਗਿਆ। ਸੁਬਹ ਲੰਘ ਜਾਵੇ ਤਾਂ ਸ਼ਾਮ ਤੜਪਾਉਂਦੀ ਏ, ਔਖੇ ਵੇਲੇ ਸ਼ਾਮ ਲੰਘੇ ਫਿਰ ਰਾਤ ਜੋ ਸਤਾਉਂਦੀ ਏ। ਸਮਾਂ ਭੈੜਾ ਜਿੰਦ ਨੂੰ, ਹਾਏ ਸਮਾਂ ਭੈੜਾ ਜਿੰਦ ਨੂੰ ਨੋਚ ਨੋਚ ਵੱਢਦਾ, ਇਹ ਜੱਗ ਸਾਰਾ ਤੇਰੇ ਬਾਝੋਂ ਸੁੰਨਾ ਸੁੰਨਾ ਲੱਗਦਾ ਹੈ। ਤੇਰੇ ਬਾਝੋਂ ਓ ਸੱਜਣਾ ਮੇਰਾ ਜੀ ਨਹੀਂਓ ਲੱਗਦਾ, ਜੀ ਨਹੀਂਓ ਲੱਗਦਾ। ਬਸ ਦੋ ਦੋ ਲਾਈਨਾਂ ਵੀ ਮੈਂ ਗਾਵਾਂਗਾ।
ਕਿਆ ਬਾਤ।
ਤੇ ਮਾਨ ਸਾਹਿਬ ਦਾ ਲਿਖਿਆ ਗੀਤ ਆਪ ਜੀ ਨਾਲ।